ਜਲਾਲਾਬਾਦ ਤੋਂ ਸਾਬਕਾ ਕਾਂਗਰਸੀ ਵਿਧਾਇਕ ਰਵਿੰਦਰ ਆਂਵਲਾ ਅੱਜ ਫਾਜ਼ਿਲਕਾ ਦਾਣਾ ਮੰਡੀ ਵਿਖੇ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਗੋਲਡੀ ਸਚਦੇਵਾ ਦੀ ਦੁਕਾਨ ਤੇ ਪੁੱਜੇ ਅਤੇ ਉਹਨਾਂ ਨੇ ਆੜ੍ਹਤੀਆਂ ਨਾਲ ਮੁਲਾਕਾਤ ਕੀਤੀ ਅਤੇ ਦਾਣਾ ਮੰਡੀ ਵਿੱਚ ਪਈ ਕਣਕ ਨੂੰ ਲੈ ਕੇ ਚਿੰਤਾ ਜਤਾਈ ਅਤੇ ਕਿਹਾ ਕਿ ਹੈਰਾਨੀ ਦੀ ਗੱਲ ਹੈ ਵੀ ਲੋਕਾਂ ਨੂੰ ਖਾਣ ਨੂੰ ਕਣਕ ਨਹੀਂ ਮਿਲ ਰਹੀ ਹੈ, ਪਰ ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਦੀ ਨਾਕਾਮੀਆਂ ਦੇ ਚਲਦੇ ਹੋਏ ਫਾਜ਼ਿਲਕਾ ਦਾਣਾ ਮੰਡੀ ਵਿੱਚ ਕਣਕ ਪੂਰੀ ਤਰ੍ਹਾਂ ਸੜ ਰਹੀ ਹੈ ਅਤੇ ਲੋਕ ਤੇ ਆੜ੍ਹਤੀਏ ਤੇ ਕਿਸਾਨ ਦੀ ਦਾਮੀ ਹੈ ਉਹ ਵੀ ਇਹਦੇ ਵਿੱਚ ਰੁਲ ਗਈ ਹੈ ਅਤੇ ਉਹ ਵੀ ਪੂਰੀ ਤਰ੍ਹਾਂ ਨੁਕਸਾਨ ਹੋਏ ਜਾ ਰਹੇ ਹਨ ਅਤੇ ਉਹ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਨ ਕਿ ਫੌਰੀ ਤੌਰ ਤੋਂ ਕਣਕ ਇੱਥੋਂ ਚੱਕੀ ਜਾਵੇ ਅਤੇ ਕਿਸਾਨਾਂ ਤੇ ਆੜ੍ਹਤੀਆਂ ਦਾ ਬਣਦਾ ਹੱਕ ਦਿੱਤਾ ਜਾਵੇ। ਇਸ ਮੌਕੇ ਬੋਲਦੇ ਹੋਏ ਰਵਿੰਦਰ ਆਂਵਲਾ ਨੇ ਕਿਹਾ ਕਿ ਪੰਜ ਮਿੰਟ ਦਾ ਕੰਮ ਹੈ ਪਾਕਿਸਤਾਨ ਨੂੰ ਖਤਮ ਕਰ ਦਿੱਤਾ ਜਾਣਾ, ਪਰ ਇਨਸਾਨੀਅਤ ਦੇ ਨਾਤੇ ਆਰਮੀ ਜੋ ਕਰ ਰਹੀ ਹੈ ਉਸ ਨੂੰ ਸਲੂਟ ਕਰਦੇ ਹਨ ਤੇ ਜ਼ਿਲ੍ਹਾ ਪ੍ਰਸ਼ਾਸਨ ਜੋ ਕਹਿ ਰਿਹਾ ਹੈ ਲੋਕਾਂ ਨੂੰ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ। ਹੋਰ ਕੀ ਕੁਝ ਹੋਇਆ।
ਅੱਜ ਫਾਜ਼ਿਲਕਾ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਨਾਲ ਮਿਲਣ ਦਾ ਮੌਕਾ ਮਿਲਿਆ। ਨਵੇਂ ਚੁਣੇ ਗਏ ਪ੍ਰਧਾਨ ਜੀ ਗੋਲਡੀ ਸਾਹਿਬ ਤੇ ਸਾਰੀ ਟੀਮ ਦਾ ਮਿਲ ਕੇ ਬਹੁਤ ਚੰਗਾ ਲੱਗਿਆ। ਬੜੀ ਬੜਾ ਇਕੱਠ ਹੈ ਇਹਨਾਂ ਦਾ, ਪਰ ਜਿਹੜੀਆਂ ਇਹਨਾਂ ਦੀਆਂ ਗੱਲਾਂ ਸੁਣੀਆਂ, ਮੈਂ ਸੁਣ ਕੇ ਬੜਾ ਹੈਰਾਨ ਵੀ ਹੋਇਆ ਔਰ ਮੰਡੀ ਦੇ ਵਿੱਚ ਜੋ ਕਣਕ ਦਾ ਹਾਲ ਹੈ ਉਹ ਵੇਖ ਕੇ ਮਨ ਨੂੰ ਦੁੱਖ ਬਹੁਤ ਹੋਇਆ। ਜਿੱਥੇ ਪੂਰੇ ਵਰਲਡ ਦੇ ਵਿੱਚ, ਖਾਸ ਤੌਰ ਤੇ ਹਿੰਦੁਸਤਾਨ ਦੇ ਵਿੱਚ ਲੋਕ ਭੁੱਖੇ ਮਰ ਰਹੇ ਕਈ ਜਗ੍ਹਾ ਤੇ, ਜਿਨ੍ਹਾਂ ਨੂੰ ਖਾਣ ਦੇ ਖਾਣ ਦੀ ਰੋਟੀ ਦਾ ਜੁਗਾੜ ਹੈ ਨਹੀਂ, ਕਣਕ ਹੈ ਨਹੀਂ। ਕਣਕ ਦਾ ਭਾਅ ਇਸ ਵੇਲੇ ਆਸਮਾਨ ਤੇ ਹੈ ਤੇ ਇੱਥੇ ਕਣਕ ਸੜਦੀ ਪਈ ਹੈ, ਕਾਲੀ ਹੋਈ ਜਾਂਦੀ ਹੈ, ਪਾਣੀ ਦੇ ਵਿੱਚ ਰੁਲਦੀ ਪਈ ਹੈ। ਪ੍ਰਸ਼ਾਸਨ ਨੂੰ ਇਸ ਬਾਰੇ ਕੋਈ ਚਿੰਤਾ ਨਹੀਂ ਹੈ। ਬੜੇ ਦੁੱਖ ਦੀ ਗੱਲ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਮੀਡੀਏਟ ਇਮੀਡੀਏਟਲੀ ਕਣਕ ਦੀ ਇੱਥੋਂ ਲਿਫਟਿੰਗ ਹੋਏ, ਉਹਦੀ ਸੰਭਾਲ ਹੋਏ, ਜੋ ਸਰਕਾਰ ਦੀ ਜ਼ਿੰਮੇਵਾਰੀ ਹੈ। ਆੜ੍ਹਤੀਏ ਬਹੁਤ ਪਰੇਸ਼ਾਨ ਹੈ। ਇਹਨਾਂ ਸਾਰਿਆਂ ਦੀ ਦਾਮੀ ਵੀ ਕਣਕ ਦੇ ਵਿੱਚ ਖਤਮ ਹੋ ਜਾਣੀ ਹੈ, ਕਿਸਾਨ ਵੀਰਾਂ ਦਾ ਵੀ ਨੁਕਸਾਨ ਹੋਣਾ ਹੈ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਾ ਕੰਮ ਸਮੇਟ ਕੇ ਇਹ ਜਿਹੜਾ ਸੀਜ਼ਨ ਲੱਗਿਆ, ਕਣਕ ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ ਰਹੀ ਹੈ, ਵਧੀਆ ਹੋਈ ਹੈ ਕਿਸਾਨਾਂ ਦੀ ਵੀ ਔਰ ਆੜ੍ਹਤੀਆਂ ਦੀ ਵੀ, ਔਰ ਇਹਨੂੰ ਸੰਭਾਲਿਆ ਜਾਏ। ਸਭ ਤੋਂ ਪਹਿਲਾਂ ਤਾਂ ਅਸੀਂ ਸਲੂਟ ਕਰਦੇ ਹਾਂ ਹਿੰਦੁਸਤਾਨ ਦੇ ਸਾਡੇ ਫੌਜੀਆਂ ਦੀ, ਸਾਡੇ ਫੌਜੀ ਵੀਰਾਂ ਦੀ, ਜਿਹੜੇ ਸਰਹੱਦਾਂ ਤੇ ਬੈਠੇ ਆ ਔਰ ਜਿਨ੍ਹਾਂ ਨੇ ਮੂੰਹ ਤੋੜ ਜਵਾਬ ਦਿੱਤਾ ਪਾਕਿਸਤਾਨ ਦਾ। ਅਸੀਂ ਤੇ ਸਾਡੀ ਸਾਰੀ ਟੀਮ ਔਰ ਮੈਂ ਸਮਝਦਾ ਕਿ ਸਾਰਾ ਹਿੰਦੁਸਤਾਨ ਅੱਜ ਇੰਡੀਅਨ ਆਰਮੀ ਦੇ ਨਾਲ ਹੈ, ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਜੋ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਜਿੱਦੇ ਕਿਤੇ ਆਪਾਂ ਨੂੰ ਲੱਗਦਾ ਕੋਈ ਆਪਣੀ ਜ਼ਿੰਮੇਵਾਰੀ ਲੱਗਦੀ, ਆਪਾਂ ਨੂੰ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਫੌਜ ਦੇ, ਆਰਮੀ ਦੇ ਕੰਮ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ ਔਰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਜਿਹੜਾ ਆਤੰਕਵਾਦ ਪਾਕਿਸਤਾਨ ਨੇ ਫੈਲਾ ਰੱਖਿਆ ਹੈ ਸਾਰੇ ਵਰਲਡ ਦੇ ਵਿੱਚ, ਚਾਹੇ ਉਹ ਅਮਰੀਕਾ ਦੇ ਵਿੱਚ, ਚਾਹੇ ਹੁਣ ਹਿੰਦੁਸਤਾਨ ਦੇ ਵਿੱਚ। ਉਹਨੂੰ ਅੱਜ ਸਬਕ ਸਿਖਾਉਣ ਦਾ ਟਾਈਮ ਹੈ ਔਰ ਬਹੁਤ ਵਧੀਆ ਸਬਕ ਸਿਖਾ ਰਹੇ ਨੇ। ਆਪਾਂ ਆਪਾਂ ਬੜੇ ਮਹਿਫੂਜ਼ ਹੈ ਆਪਣੇ ਨੌਜਵਾਨ ਆਪਣੇ ਆਰਮੀ ਦੇ ਸਾਥੀ ਆਪਦਾ ਘਰ-ਬਾਰ ਛੱਡ ਕੇ ਸਰਹੱਦਾਂ ਤੇ ਬੈਠੇ ਆ ਕਿ ਆਪਾਂ ਆਰਾਮ ਨਾਲ ਸੌ ਸਕੀਏ, ਪਰ ਜੋ ਆਰਡਰ ਆਉਂਦਾ ਐਡਮਿਨਿਸਟ੍ਰੇਸ਼ਨ, ਜੋ ਪ੍ਰਸ਼ਾਸਨ ਦਾ ਹੁਕਮ ਆਉਂਦਾ, ਉਹਨੂੰ ਮੰਨਣਾ ਚਾਹੀਦਾ। ਜਦੋਂ ਲਾਈਟਾਂ ਬੰਦ ਕਰਨ ਦਾ ਹੁਕਮ ਆਏ, ਲਾਈਟਾਂ ਬੰਦ ਕਰੋ। ਜਦੋਂ ਘਰ ਬਹਿਣ ਦਾ ਹੁਕਮ ਆਏ, ਘਰ ਬੈਠੋ। ਬਾਕੀ ਘਬਰਾਉਣ ਦੀ ਕੋਈ ਲੋੜ ਨਹੀਂ। ਆਪਣੀ ਆਰਮੀ ਬਹੁਤ ਦੀਵਾਰ ਦੀ ਤਰ੍ਹਾਂ ਖੜੀ ਹੈ ਔਰ ਪੰਜ ਮਿੰਟ ਦਾ ਕੰਮ ਹੈ ਮੈਨੂੰ ਲੱਗਦਾ ਕਿ ਪਾਕਿਸਤਾਨ ਖਤਮ ਕਰਨਾ। ਆਪਾਂ ਇਨਸਾਨੀਅਤ ਨੂੰ ਦੇਖਦੇ ਹੋਏ ਜੋ ਵੀ ਕਰਦੇ ਪਏ ਆ, ਬਹੁਤ ਵਧੀਆ ਕਰਦੇ।
ਸਰ ਸਰ ਤੁਹਾਡੀਆਂ ਵੀਡੀਓ ਜਿਹੜੀ ਕਾਫੀ ਵਾਇਰਲ ਹੁੰਦੀ ਹੈ ਲੋਕਾਂ ਦੀ ਮਦਦ ਕਰਦੇ ਵਕਤ, ਬਹੁਤ ਸੀਆਂ ਰੀਲਾਂ ਪਈਆਂ, ਤੇ ਜਿਹੜਾ ਆਪਣਾ ਬਾਰਡਰ ਏਰੀਆ, ਬਾਰਡਰ ਦੇ ਕਸਬੇ ਲੋਕ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਦੇਖੋ, ਬਾਰਡਰ ਵਾਲਿਆਂ ਦੇ ਮੈਂ ਇਹੀ ਕਹਿਣਾ ਚਾਹਨਾ ਕਿ ਕਿਤੇ ਵੀ ਸਾਡੀ ਜ਼ਰੂਰਤ ਹੈ, ਚਾਹੇ ਉਹ ਐਂਬੂਲੈਂਸਾਂ ਹੋਣ, ਅਸੀਂ ਪੂਰੀਆਂ ਤਿਆਰ ਕਰਕੇ ਦੋ ਐਂਬੂਲੈਂਸਾਂ ਵੀ ਵਿਦ ਵੈਂਟੀਲੇਟਰ ਖੜੀਆਂ ਕੀਤੀਆਂ ਹੋਈਆਂ ਔਰ ਬਾਰਡਰ ਤੇ ਵੀ ਇੱਕ ਭੇਜੀ ਹੋਈ ਹੈ, ਦੋ ਸਾਡੇ ਕੋਲ ਖੜੀ ਹੈ। ਜਿਹਦੇ ਵੀ ਕਿਤੇ ਸਾਨੂੰ ਜ਼ਰੂਰਤ ਪਊਗੀ, ਅਸੀਂ ਮੈਡੀਕਲ ਸਹੂਲਤ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਬਾਰਡਰ ਦੇ ਵਿੱਚ ਜੇ ਕਿਸੇ ਲੇਡੀਜ਼ ਨੂੰ ਲੋੜ ਪੈਂਦੀ ਹੈ ਜਾਂ ਬੱਚੇ ਨੂੰ ਲੋੜ ਪੈਂਦੀ ਹੈ, ਅਸੀਂ ਇਮੀਡੀਏਟਲੀ ਉਹਦੀ ਡਾਕਟਰ ਡਾਕਟਰੀ ਮਦਦ ਵੀ ਕਰਾਵਾਂਗੇ ਔਰ ਉਹਦਾ ਇਲਾਜ ਵੀ ਕਰਾਂਗੇ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।